Cut happy birthday. Cake cut ਕਰਦੇ ਆ ਸਾਰੇ ਭਰਾ, ਆ ਜਾਓ।
ਖੁੱਲੇ ਦੇ ਪਾਲਾ।
ਖੋਲ ਲਾ ਲਿਆ।
ਹਾਂ, ਰੈੱਡ ਵੈਲਵਟ ਲੈ ਲੈਣੇ।
ਖਾਣਾ ਤੇ ਆਪਾਂ ਹੀ ਹੈ। ਫੋਨ ਕਿਹਦਾ?
ਮੱਗਰ ਮਿੱਠੀ।
ਮੱਗਰ ਮਿੱਠੀ ਦਾ ਫੋਨ ਆ ਗਿਆ ਕਿ ਅੱਜ ਮਿੱਤਰ ਯਾਰ ਦੋਸਤ ਲੱਗੇ ਹੁੰਦੇ ਨੇ ਤੇ ਕੇਕ ਕੱਟ ਕਰਾਉਣ ਵਾਸਤੇ, ਤੇ ਆਪਾਂ ਚੱਲਦੇ ਹਾਂ। ਪਹਿਲਾਂ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਤੇ ਫਿਰ ਬੈਠਦੇ ਹਾਂ। ਤੇ ਮਿੱਤਰ ਯਾਰ ਸੱਜਣ ਮਿੱਤਰ ਆਈ ਜਾਂਦੇ ਨੇ, ਤੇ ਕੱਲ੍ਹ ਫੈਮਿਲੀ ਡੇ ਸੀਗਾ ਤੇ ਅੱਜ ਯਾਰਾਂ ਦੋਸਤਾਂ ਨੂੰ ਟਾਈਮ ਦੇਣਾ, ਤੇ ਉਹ ਆਈ ਜਾਂਦੇ ਨੇ ਤੇ ਬੈਠਦੇ ਹਾਂ, ਫਿਰ ਕਰਦੇ ਹਾਂ ਉਹਨਾਂ ਨਾਲ ਪਾਰਟੀ। ਆਜੋ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਘਰ ਤੋਂ ਗੱਡੀ ਕੱਢ ਰਹੇ ਹਾਂ ਤੇ ਬਾਕੀ ਸੱਜਣ ਮਿੱਤਰ ਪਹੁੰਚੀ ਜਾਂਦੇ ਨੇ, ਖਾਸ ਭਰਾ ਆਪਣੇ, ਤੇ ਬਾਕੀ ਬੈਠਦੇ ਹਾਂ ਕਿਤੇ, ਖਾਂਦੇ ਪੀਂਦੇ ਹਾਂ ਕੁਛ। ਪਹਿਲਾਂ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਤੇ ਟਾਈਮ ਸੱਤ ਵੱਜ ਗਏ। ਦੇਖਦੇ ਹਾਂ ਜਾਂ ਪਾਵਾਂਗੇ ਇੱਥੇ ਜਾਂ ਜਾਵਾਂਗੇ ਪਟਿਆਲੇ, ਬਾਕੀ ਜਿਵੇਂ ਸਹੀ ਲੱਗਿਆ ਉਵੇਂ ਕਰਾਂਗੇ। ਬਾਕੀ ਬਣੇ ਰਹੋ ਤੁਸੀਂ। ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਪਹਿਲਾਂ, ਤੇ ਬਾਕੀ ਸਵੇਰੇ ਯਾਰ ਨੀਂਦ ਨਹੀਂ ਖੁੱਲੀ, ਦਸ ਵੱਜ ਗਏ ਸਨ ਮੈਨੂੰ, ਨੌ ਦਸ ਉੱਠਦੇ ਉੱਠਦਿਆਂ ਰਾਤ ਹੋ ਗਈ ਲੇਟ, ਪੈਂਦਿਆਂ ਕਰਦਿਆਂ ਦੋ ਤਿੰਨ ਵੱਜ ਗਏ। ਟਾਈਮ ਦਾ ਉੱਥੇ ਮੂਵੀ ਵੇਖਣ ਲੱਗ ਗਏ, ਟਾਈਮ ਦਾ ਪਤਾ ਨਹੀਂ ਲੱਗਿਆ ਵੀ। ਫਿਰ ਉਦੋਂ ਬਾਅਦ ਜਦੋਂ ਨਿਕਲੇ ਕੋਈ ਰੈਸਟੋਰੈਂਟ ਖੁੱਲ੍ਹਾ ਨਹੀਂ ਸੀ, ਇੱਕ ਦੋ ਰੈਸਟ। ਫਿਰ ਰਾਤ ਡਿਨਰ ਕਰਕੇ ਫਿਰ ਵਾਪਸ ਘਰੇ ਆ ਗਏ ਤੇ ਹੁਣ ਸੱਤ ਵੱਜ ਗਏ। ਸੱਜਣ ਮਿੱਤਰ ਆਈ ਜਾਂਦੇ ਨੇ, ਬੈਠਦੇ ਹਾਂ, ਖਾਂਦੇ ਪੀਂਦੇ ਹਾਂ ਕੁਛ। ਕੱਲ੍ਹ ਫੋਨ ਕਰੀ ਜਾਂਦੇ ਸੀ, ਕੱਲ੍ਹ ਮੈਂ ਫਿਰ ਪਟਿਆਲੇ ਚੱਲ ਗਿਆ ਘਰਦਿਆਂ ਨਾਲ, ਤੇ ਫਿਰ ਅੱਜ ਦਾ ਸੋ ਅੱਜ ਦਾ ਪਲਾਨ ਆ। ਬਾਕੀ ਮੀਂਹ ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਪਤਾ ਨਹੀਂ ਲੱਗਦਾ ਮੀਂਹ ਦਾ। ਸਵੇਰ ਦੀ ਬੂੰਦਾਬਾਂਦੀ ਹੋਈ ਜਾਂਦੀ ਹੈ। ਕੱਲ੍ਹ ਮੌਸਮ ਦੋ ਦਿਨ ਹੋ ਗਏ ਧੁੱਪ ਲੱਗੀ ਨੂੰ, ਅੱਜ ਫੇਰ ਮੌਸਮ ਉਹੀ। ਚਲੋ ਜੋ ਪਰਮਾਤਮਾ ਨੇ ਹਨਾ ਹੋਣਾ ਤਾਂ ਉਹੀ ਹੈ ਜੋ ਪਰਮਾਤਮਾ ਨੇ ਕਰਨਾ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਦੇ। ਇਹ ਜ਼ਰੂਰੀ ਆ ਸਭ ਤੋਂ ਪਹਿਲਾਂ, ਹੋਰ ਕੰਮਾਂ ਕਾਰਾਂ ਦਾ ਮੈਨੂੰ ਇੰਨਾ ਫਿਕਰ ਨਹੀਂ ਰਹਿੰਦਾ। ਜਦੋਂ ਮੇਰਾ ਟਾਈਮ ਲੱਗਦਾ, ਜਦੋਂ ਮੈਨੂੰ ਲੱਗਦਾ ਵੀ ਮਹਾਰਾਜ ਦੇ ਘਰੇ ਬੁਲਾਉਂਦਾ ਤਾਂ ਉਹੀ ਆ, ਮੈਂ ਤਾਂ ਚਲੋ ਕੀ ਆਉਣ ਵਾਲਾ। ਲਓ ਜੀ, ਕਰ ਲਏ ਗੁਰੂ ਮਹਾਰਾਜ ਦੇ ਦਰਸ਼ਨ, ਟੇਕ ਲਿਆ ਮੱਥਾ। ਉਹ ਲੇਟ ਹੋ ਗਏ ਸੀ ਥੋੜ੍ਹੇ ਜਿਹੇ, ਤੇ ਮੈਂ ਸੋਚਿਆ ਚੱਲ ਪਾਠ ਕਰ ਲਈਏ ਹਨਾ, ਕਿੰਨੇ ਦਿਨ ਹੋ ਗਏ ਕਰਿਆ ਨਹੀਂ ਸੀ ਹੈਗਾ, ਤੇ ਮੇਰਾ ਦਿਲ ਕਰਿਆ ਮੈਂ ਚੱਲ ਪਾਠ ਕਰ ਲਈਏ। ਪਾਠ ਵੀ ਕਰ ਲਿਆ, ਹੁਣ ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਚੱਲਦੇ ਹਾਂ। ਕੁਝ ਕੁ ਆ ਗਏ, ਕੁਝ ਕੁ ਪਹੁੰਚ ਰਹੇ ਨੇ ਤੇ ਆਪਾਂ ਨਿਕਲਦੇ ਹਾਂ। ਵੇਟ ਕਰ ਰਹੇ ਨੇ ਆਪਣੀ। ਫੋਨ ਆ ਗਿਆ ਮੈਨੂੰ, ਕਹਿੰਦੇ ਵੇਟ ਕਰ ਰਹੇ ਆ। ਮੈਂ ਕਿਹਾ ਆ ਗਿਆ ਬਈ, ਖੜੋ ਤੁਸੀਂ, ਪੰਜ ਮਿੰਟ 'ਚ ਪਹੁੰਚ ਗਿਆ ਮੈਂ। ਲੋ ਵੀ ਮਿੱਤਰੋ, ਭਰਾ ਪਹੁੰਚ ਗਏ ਆਪਣੇ ਸਾਰੇ ਆਪਣਾ ਕੇਕ ਕੱਟ ਕਰਾਉਣ ਲਈ, ਤੇ ਆ ਜਾਓ ਜੀ, ਮਿਲਦੇ ਹਾਂ ਸਰ।
ਤੋਂ ਲੈ ਲਾਂਗੇ।
ਕਿਹੜਾ?
ਹਾਂ।
ਨਹੀਂ ਚੱਲ
ਗਾਲਾਂ ਇਕੱਠੀਆਂ ਕਰਕੇ ਆਇਆ ਆਪਣਾ ਸਾਈਨ ਰੱਖ ਬਲੌਗ। ਹਾਂ,
ਇਹਨਾਂ ਦੀ ਵੀ ਲੈਣੀ ਵਿੱਚ ਤੇਰੇ ਗੁੱਸੇ ਹੋ ਜਾਂਦੇ ਹੋਰ ਬਾਬੇ, ਉਹ ਕਿੰਨੇ ਘੈਂਟ ਬਣੇ ਨੇ ਵਲੋਗ ਵੇਖਦਾ ਹੁੰਦਾ?
ਸਟ੍ਰਾਈਕ ਮਾਰ, ਸਟ੍ਰਾਈਕ ਮਾਰ ਦੇਣਗੇ।
ਵੇਖਿਆ ਨਹੀਂ? ਘੈਂਟ ਬਣੇ ਨਾ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲੀਏ ਘੁੰਮਣ ਬਾਬੇ।
ਟੈਟੂ ਵਾਲੀ ਬਣਾਉਣਗੇ। ਨਾ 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 ਨਾ, ਡਾਕਟਰ ਟੈਟੂ ਵਾਲੇ ਕਿਵੇਂ ਬਣਾਉਣਗੇ?
ਕਿਉਂ?
ਡਾਕਟਰ ਭੈਣ ਚ ਕੋਈ ਉਹ ਸਿਸਟਮ ਲਾਉਂਦੇ ਨੇ ਅੱਖਾਂ ਦਾ ਕਲਰ ਚੇਂਜ ਜਿਵੇਂ ਦਾ ਆਖੇਗਾ। ਯਾਰ ਰੀਲਾਂ ਆਉਂਦੀਆਂ ਨੇ ਉਹਨਾਂ ਸਾਰੀਆਂ।
ਉਹ ਇੱਕ ਤੇ ਟੈਟੂ ਵਾਲੇ ਬਣਾਉਂਦੇ ਨੇ, ਉਹ ਵੇਖੀ ਉਹਦੇ ਵਿੱਚ ਉਹਦੇ ਬਾਬੇ ਬਾਲਾ ਉਹ ਕੰਮ ਏ।
ਉਹ ਤਾਂ ਫੁੱਦੂ ਕੰਮ ਹੈ, ਉਹ ਤਾਂ ਅੰਨੇ ਹੋਣ ਵਾਲਾ ਕੰਮ ਹੈ, ਅੰਨੇ ਹੋਣ ਵਾਲਾ ਕੰਮ ਹੈ।
ਮੈਂ ਤਾਂ ਡਾਕਟਰ ਅੱਖਾਂ ਤੋਂ ਬਦਲਦੇ ਨੇ।
ਹਾਂ, ਆਵੇ ਤੈਨੂੰ ਵਿਖਾਵਾਂ ਯਾਰ, ਇਹਦੇ ਭੈਣ ਚੋ ਕਿੰਨਾ ਪਪੂਲਰ ਕੰਮ ਹੈ ਉਹ।
ਦਿਖਾਈ ਵੀਡੀਓ ਮਾਲੋ ਵੀ ਮੈਂ ਤਾਂ ਤੇਰੇ ਤੋਂ ਸੁਣ ਲਿਆ ਵੇਖਿਆ ਹੋਇਆ
ਬੰਦੇ ਦੀ ਪਰਸਨੈਲਿਟੀ ਤੇ ਠੀਕ ਏ। ਹਾਂ, ਉਹ ਜਿਹੜੇ ਦੀ
ਤੇਰੀ ਮੈਂ ਤਾਂ ਸਮਝ ਨਹੀਂ ਆਈ, ਹੱਸਣਾ ਬੜਾ ਸੀ। ਤੂੰ ਤੈਨੂੰ ਸਮਝ ਹੀ ਨਹੀਂ ਆਈ।
ਉਹ ਯਾਰ ਸਾਫ਼ ਕਰਾ ਦੇ ਯਾਰ ਇੱਕ।
ਆ ਚੱਕ ਕੇ ਲੈ ਜਾ ਓ।
ਸਾਰੇ ਕੀਤੇ ਤੇ ਪੁਲਿਸ ਵਾਲੇ ਖੜੇ ਸੀ, ਉਹਨਾਂ ਨੇ ਨਾਕੇ 'ਚ ਠੋਕੀ ਗੱਡੀ, ਬਸ ਉੱਥੇ ਕੰਮ ਹੋ ਗਿਆ। ਐਂ ਚਲੋ ਇੱਧਰ ਦਾ ਐਂ ਰੱਖ ਲਿਆ ਰੱਬ ਨੇ ਵੀ ਟਾਇਰ ਪਾੜ ਗਿਆ ਗੱਡੀ ਦਾ। ਕਾਲਾ ਬੈਠਾ ਹੀ ਵਿੱਚ ਆਂਦਾ ਉਹ ਭੈਣ ਕਾਲਾ ਗੁਰੂਆ ਗੋਲੀ ਚੱਲ ਗਈ।
ਕਿਹੜਾ ਖੋਖਰ ਹੈ, ਉਹਦਾ ਨਾਮ ਭੁੱਲ ਗਿਆ ਮੈਂ।
ਫੁੱਲ ਦੇ ਪਾੜਾ।
ਹਾਂ,
ਹੋਰ ਪ੍ਰੋਗਰਾਮ ਤੇ ਜਾਣਾ ਹੁੰਦਾ।
ਚਲੋ ਇਹ ਕਰਦੇ ਆ ਕੱਢੇ ਕੱਟ ਆ cake cut, happy birthday cake cut ਕਰਦੇ ਆ ਸਾਰੇ ਭਰਾ। ਆ ਜਾਓ
ਵਿਰਕ
ਆ ਜਾਓ ਆ ਜਾਓ। ਚਲੋ ਜੀ, ਆ ਜਾ ਆਪੀ।
ਆ ਗਿਆ ਜੀ।
ਦੇਰ ਨਹੀਂ ਆਏ।
ਚਲੋ ਜੀ, ਇੱਧਰ ਫੋਟੋ ਸ਼ੂਟ ਹੈ। ਆ ਭਰਾ ਸਾਡੇ ਦਾ ਸ਼ੋ ਫੋਟੋ ਸ਼ੂਟ ਨਹੀਂ ਮੁੱਕਦਾ। ਹੋ ਗਿਆ? ਹੋਇਆ ਨਹੀਂ ਅਜੇ
ਫੋਟੋ ਸ਼ੂਟ ਕਰਨਾ ਜ਼ਰੂਰੀ ਹੈ, ਸਾਰੇ ਲੈ ਲੈ ਵਿੱਚ।
ਹੈ ਨਾ ਤੂੰ ਹੈ? ਚਲੋ ਲਿਆ ਗੱਡੀ।
ਸਾਰੀਆਂ ਆਪ ਗੱਡੀਆਂ।
ਰਸਤੇ ਦੀ
ਹੋਰ ਮੈਂ ਕਿਹਾ ਚੱਕ ਲਿਆ ਗੱਡੀ ਫਿਰ, ਚਲੋ ਚੱਲੀਏ। ਆ ਜਾਓ ਆ ਜਾਓ, ਲੇਟ ਹੋ ਗਏ।
ਪਤਾ ਕੀ ਏ, ਟਾਈਮ ਤੇ ਬੜਾ ਹੋ
ਟਾਈਮ ਕਿੰਨਾ ਹੋ ਗਿਆ?
ਚੱਲ ਠੀਕ ਹੈ, ਓਕੇ
ਗਿਆ, ਟਾਈਮ ਬੜਾ ਹੋ ਗਿਆ।
ਚੱਲਿਓ,
ਓਕੇ, ਠੀਕ ਹੈ ਜੀ, ਫਿਰ ਚੱਲਦੇ ਆ।
ਕਿੱਧਰ ਚੱਲੇ ਤੁਸੀਂ? ਓਕੇ ਜੀ, ਠੀਕ ਹੈ ਫਿਰ।
ਖੜ ਜਾਓ ਪੰਜ ਮਿੰਟ ਮਾਰ ਲਓ।
ਉਹ ਰੁਕ ਜਾਣ ਦੇ।
ਲੋ ਜੀ ਮਿੱਤਰੋ, ਚੱਲਦੇ ਆਂ ਘਰ ਨੂੰ ਕਰਕੇ ਪਾਰਟੀ। ਕੇਕ ਬਚ ਗਿਆ, ਉਹ ਗੱਡੀ 'ਚ ਰੱਖ ਲਿਆ ਸੀ। ਸਾਰੇ ਭਰਾ ਮਿੱਤਰ ਸੱਜਣ ਜਿਨ੍ਹਾਂ ਨਾਲ ਪ੍ਰੇਮ ਪਿਆਰ ਸੀ, ਪਹੁੰਚੇ ਨੇ ਸਾਰੇ ਕੇਕ ਕਟਾਉਣ ਵਾਸਤੇ। ਯਾਰ ਵੀ ਨੇ, ਭਰਾ ਵੀ ਨੇ, ਸਾਰਾ ਕੁਛ ਨੇ ਹਨਾ। ਇਹਨਾਂ ਨਾਲ ਹੀ ਆ ਸਭ ਕੁਛ, ਰੌਣਕ ਮੇਲੇ। ਖਾਸ ਭਰਾ ਮਿੱਤਰ ਸੱਜਣ। ਆ ਜਾਓ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਹੋ ਗਏ ਨਹਾ ਧੋ ਕੇ ਰੈਡੀ। ਆਪਾਂ ਪਾ ਲਿਆ ਚਿੱਟਾ ਕੁੜਤਾ ਪਜਾਮਾ, ਥੋੜ੍ਹੀ ਲੀਡਰ ਲੁੱਕ ਦਿੱਤੀ ਆ ਨਾ। ਅਤੇ ਆਪਣੇ ਭਰਾ ਦਾ ਰਣਜੀਤ ਦਾ ਹੀ ਬਰਥਡੇ ਅੱਜ, ਐਮ ਐਲ ਏ ਸਾਹਿਬ ਦੇ ਬੇਟੇ ਦਾ। ਅਤੇ ਆਪਾਂ ਚੱਲਦੇ ਹਾਂ, ਕੇਕ ਮੈਂ ਕੱਟ ਕਰਕੇ ਆਉਂਦੇ ਹਾਂ ਅਤੇ ਉਹ ਮੈਂ ਕੱਟ ਦੂੰਗਾ ਬਾਅਦ 'ਚੋਂ। ਅਤੇ ਸਾਰੇ ਯਾਰ ਮਿੱਤਰ ਸੱਜਣ ਮਿੱਤਰ ਇਕੱਠੇ ਹੋ ਕੇ ਚੱਲਦੇ ਹਾਂ। ਅਤੇ ਬਾਕੀ ਇੱਕ ਦੋ ਕੰਮ ਜਿਹੜੇ ਨਾਲੇ ਉਹ ਨਿਬੇੜ ਦਿੰਦੇ ਹਾਂ ਆਪਣਾ। ਅਤੇ ਬਾਕੀ ਮੈਂ ਆਜੋ ਜੀ, ਮਿਲਦੇ ਹਾਂ ਤੁਹਾਨੂੰ। ਸਾਡਾ ਵਲੋਗ ਵਧੀਆ ਲੱਗੂਗਾ, ਬਣੇ ਰਹੋ ਸਾਡੇ ਵਲੋਗ ਦੇ ਨਾਲ। ਆਪਾਂ ਨਿਕਲ ਗਏ ਅਤੇ ਇੱਕ ਦੋ ਕੰਮ ਨੇ ਪਾਤੜਾਂ ਤਹਿਸੀਲ 'ਚ, ਇੱਕ ਦੋ ਕੰਮ ਕਰ ਲਈਏ ਅਤੇ ਇੱਕ ਜਨਮ ਦਿਨ ਦਾ ਕੇਕ ਕੱਟ ਗਰਲਾਲ ਨੂੰ ਪਿੰਡੋਂ ਚੱਕ ਕੇ ਲਿਆਉਣਾ, ਉਹਦੀ ਗੱਡੀ ਹਜੇ ਹੋਈ ਨਹੀਂ ਠੀਕ। ਅਤੇ ਬਾਕੀ ਫਿਰ ਉਹਨੂੰ ਲੈ ਕੇ ਫਿਰ ਪਾਤੜਾਂ ਕੰਮ ਨੇ। ਫਿਰ ਸ਼ਾਮ ਨੂੰ ਜਾਵਾਂਗੇ ਐਮ ਐਲ ਏ ਸਾਹਿਬ ਦੇ ਬੇਟੇ ਦਾ ਜਨਮ ਦਿਨ ਆ ਉੱਥੇ। ਅਤੇ ਬਾਕੀ ਖੋਲ ਆ ਗਿਆ ਜੀ ਭਰਾ ਸਾਡਾ। ਹਾਂਜੀ, ਓਏ ਹੋਰ ਲੈ ਗਿਆ ਜੀ ਗੱਡੀ ਮੰਗ ਕੇ, ਤੋੜ ਲਿਆ ਤੋੜ ਲਿਆ ਕੋਈ।
ਤਾਂ ਫਿਰ ਲੈ ਗਿਆ ਓਏ। ਹੈਂ, ਕੌਣ?
ਕਿਵੇਂ ਚਾਹੀ?
ਵਧੀਆ ਜੀ, ਵਧੀਆ।
ਇੱਕ ਮਾੜਾ ਜਿਹਾ ਇੱਧਰ ਪਟਵਾਰੀ ਕੋਲ ਕੰਮ ਸੀਗਾ, ਉਹ ਕਰ ਲਈਏ, ਫਿਰ ਚੱਲਦੇ ਹਾਂ ਇੱਕ ਤਹਿਸੀਲ 'ਚ ਕੰਮ। ਤਹਿਸੀਲ ਆ ਸਾਡੀ ਇਹ। ਇੱਕ ਚੱਲੀਏ। ਉਹੀ ਹੋ ਗਏ ਵਿਹਲੇ, ਦੋ ਮਿੰਟ ਹੀ ਲੱਗਣੇ ਸਾਨੂੰ। ਫਾਇਦਾ ਹੋ ਜਾਂਦਾ ਹੈ ਪਾਵਰ ਚ ਰਹੇ ਦਾ ਫਾਇਦਾ ਤੇ ਹੋ ਜਾਂਦਾ।
ਮਿਨੀਮਮ ਪੈਂਹਠ ਹੈ, ਮੈਕਸਿਮਮ ਪਝੱਤਰ ਹੈ। ਅੱਛਾ।
ਉਹ ਗੱਡੀਆਂ ਖਿਲਾਰਤੀਆਂ ਨੇ ਦੋ, ਅਸੀਂ ਇੱਕ ਇੱਕ ਵਾਸ਼ਿੰਗ ਤੇ, ਇੱਕ ਲਾਤੀ ਕੰਮ ਤੇ ਇੱਕ।
ਨਾ ਮੈਂ ਦੱਸਾਂ ਤੈਨੂੰ ਗੁਰਲਾਲ ਦਾ।
ਤੇ ਬਾਕੀ ਕੇਕ ਲੈਣ ਲੱਗੇ ਆ,
Happy birthday to you M L A Sahib.
happy Birthday to you ਕਰਨ ਲੱਗੇ ਆ।
ਹਾਂ, ਤੇ ਐਮਐਲਏ ਸਾਹਿਬ ਦੇ ਅਸੀਂ ਕੇਕ ਕੱਟਣ ਜਾ ਰਹੇ ਹਾਂ ਤੇ ਸਾਡਾ ਇੱਕ ਮੰਤਰੀ ਅੱਗੇ ਕੇਕ ਲੈਣ ਜਾ ਰਿਹਾ।
ਹਾਂ, ਉਹ ਪਹਿਲਾਂ ਪਹੁੰਚ ਜਾਂਦਾ ਨਾ।
ਕਹਿੰਦਾ ਕੇਕ ਲੈਣਾ ਪੂਰਾ ਟੌਪ ਦਾ।
ਵਾਈਟ।
ਹੂੰ
ਹਾਂ,
ਜਾ ਲਈਏ।
ਕਿਹੜਾ ਮਰਜ਼ੀ ਲੈ ਲੈਂਦੇ ਆ ਲਾਲ ਆ ਵੈਲਵਟ ਵਾਲਾ, ਰੈੱਡ ਵੈਲਵਟ।
ਕਿਹੜਾ?
ਕਿਹੜਾ ਉਹ ਲਾਲ ਜਿਹਾ?
ਹਾਂ, ਰੈੱਡ ਵੈਲਵਟ ਲੈ ਲੈਂਦੇ ਆ।
ਖਾਣਾ ਤੇ ਆਪਾਂ ਹੀ ਹੈ।
ਹੋਰ ਸਵਾਦ ਹੁੰਦਾ।
ਸਵਾਦ ਜਿਹਾ ਨਹੀਂ ਹੁੰਦਾ। ਆ ਲੈ ਲੈਣਾ।
ਆਹ ਸੋਹਣਾ, ਆਹ ਸੋਹਣਾ, ਆਹ ਜਿਹੜਾ ਬਿਸਕੁਟ ਬਿਸਕੁਟ
ਆ ਲੈ, ਆ ਕਰਦੇ ਯਾਰ।
ਨਾ ਮੱਲੀ ਘੱਟ ਸੁਣ।
ਨਹੀਂ, ਮੱਲੀ ਨਾਲ ਤੇ ਤਾਈ ਨਾਲ ਤੇ ਫਿਰ ਕੁਝ ਵੀ ਨਹੀਂ ਹੈਗਾ ਨਾ।
ਫੇਰ ਤੂੰ ਨਾ ਸੁਣ।
ਕਿਹੜਾ ਆਹ ਬਿਸਕੁਟ ਵਾਲਾ ਕਰਦੀ।
ਕੀ ਮੋਲੀ ਨੇ ਨਹੀਂ ਕੁੜਤਾ? ਮੋਲੀ ਲੜ ਪਿਆ। ਮੋਲੀ ਨੇ ਕੁੜਤਾ ਦਾ ਗਵਾਂਢੀ।
ਓਏ ਆ ਨਹੀਂ, ਆ ਵੈਲੋ ਆ ਬਿਸਕੁਟ ਵਾਲਾ।
ਓਏ ਇਹ ਨਹੀਂ, ਦੂਜਾ ਆਹ ਵਾਲਾ
ਜੋ ਮਨ ਵੀਰੇ ਪੱਕਾ ਆ ਗਿਆ ਘਰੇ।
ਮੋਬਾਈਲ ਰੱਖ ਲਿਆ।
ਆ ਤੇ ਛੱਡ।
ਚੈੱਕ ਕਰਿਓ ਸਰ। ਓਕੇ।
ਬਾਈ ਦੀ ਵੀ ਲੈ ਲਈ ਬਿਨਾਂ ਕੱਪੜਿਆਂ ਦਾ ਬੜਾ ਕਰਨਾ।
ਕਿੰਨਾ ਬਾਈ ਇੱਧਰ ਚੱਲ।
ਉਹ ਪਰਾਂ ਮੇਰੇ
ਆਜੋ ਜੀ, ਆਜੋ ਮੁੰਡਿਓ, ਪਹੁੰਚ ਗਏ।
ਚਲੋ ਮੁੰਡੇ, ਪੀਓ ਚਾਹ।
ਮਿੱਟੀ ਇੱਥੋਂ ਆ ਗਈ ਆ।
ਯਾਰ ਕਿਹੜੇ ਚੱਕਰ।
ਹੈਪੀ ਬਰਥਡੇ ਜਾਣਾ।
ਓਹੋ, ਕੀ ਹਾਲ ਨੇ? ਸ਼ੁ ਕਿੱਥੇ? ਇੱਥੇ? ਹਾਂਜੀ ਹਾਂਜੀ। ਲੈ ਹੁਣ ਇਹਨਾਂ ਦੀ ਵਾਰੀ ਏ। ਟਾਈਮ ਹੁੰਦਾ ਹੈ ਵੀ।
ਟਾਈਮ ਹੀ ਹੁੰਦਾ, ਸਹੀ ਗੱਲ ਹੈ।
ਟਾਈਮ ਆ।
ਇੱਧਰ ਨੂੰ ਹੋ ਜਾ। ਦਲਾਵਰ ਨਾਮ ਹੈ।
ਲੈ।
ਓਏ ਓਏ
ਹੁਣ
ਲੈ ਪਾ ਤੇਲ, ਚੱਲੀਏ ਪਟਿਆਲੇ ਨੂੰ ਫਿਰ ਹਨਾ।
ਚਲੋ ਫਿਰ ਪਟਿਆਲੇ ਨੂੰ।
ਲਾਵਾਂ ਜਾਲੀ।
ਬਾਈ ਬਾਈ ਯਾਰ
ਹਾਂ, ਲਾ ਦੇ ਜਾਲੀ ਲਾ ਦੇ। ਲੈ ਪਵਾ ਕੇ ਤੇਲ। ਕਿੱਧਰ ਨੂੰ ਦਵਿੰਦਰ?
ਪਟਿਆਲੇ ਨੂੰ
ਕਿੰਨੇ ਦਾ ਪਾਈਏ?
ਮੈਂ ਕਰਨ।
ਪੰਜ ਸੌ ਦਾ ਪਾਉਂਦੇ।
ਜਾਣਾ ਤੇ ਘਰੇ ਸੀ, ਲੈ ਪਟਿਆਲੇ ਚੱਲੇ ਨੇ।
ਜ਼ਿਆਦਾ ਪਾ ਲਈਏ।
ਹੋਰ ਫੜ ਲਏ ਬੰਦੇ ਬਾਈ ਪਟਿਆਲੇ। ਓਏ ਆ ਜਾਓ।
ਟਾਈਮ ਦੋ ਇਹਦੇ ਤੇ।
ਅਸੀਂ ਨਾ ਪਾਤੜਾਂ ਤੋਂ ਸਪੈਸ਼ਲ ਇੱਕ ਕੌਫੀ ਪੀਣ ਵਾਸਤੇ ਆਏ ਆ।
ਸਪੈਸ਼ਲ ਮੈਂ ਇੱਕ ਪਾਤੜਾਂ ਤੋਂ ਕੌਫੀ ਪੀਣ ਵਾਸਤੇ ਪਟਿਆਲਾ, ਉੱਥੇ ਸਾਨੂੰ ਵਧੀਆ ਨਹੀਂ ਲੱਗੀ, ਇਸ ਕਰਕੇ ਅਸੀਂ ਸਪੈਸ਼ਲ ਪਟਿਆਲੇ ਕੌਫੀ ਪੀਣ ਵਾਸਤੇ।
ਸਪੈਸ਼ਲ ਸਪੈਸ਼ਲ, ਬਿਲਕੁਲ ਬਿਲਕੁਲ।
ਗਰਾਰੀ ਇਹੋ ਹੀ ਅੜੀ ਸਾਡੀ, ਕਹਿੰਦੇ ਕੌਫੀ ਪੀਣੀ ਹੈ ਤਾਂ ਪਟਿਆਲੇ ਹੀ ਪੀਣੀ ਹੈ।
ਹਾਂ।
ਮੈਂ ਚਲੋ ਫਿਰ ਪਟਿਆਲੇ ਨੂੰ ਚਲੋ, ਫਿਰ ਪਾਏ ਚਾਲੇ ਪਟਿਆਲੇ ਨੂੰ। ਹੁਣ ਕੌਫੀ ਪੀ ਕੇ ਫਿਰ ਜਾਵਾਂਗੇ ਪਿੰਡ ਨੂੰ। ਆ ਸਪੈਸ਼ਲ ਕੌਫੀ ਵਾਸਤੇ।
ਜੇ ਰਹਿਣਾ ਰਹਿ ਜਾਂਦੇ ਆ,
ਨਹੀਂ
ਨਾ ਨਾ ਨਾ।
ਸਵੇਰੇ ਚੱਲ ਜਾਂਗੇ।
ਨਹੀਂ ਨਹੀਂ, ਘਰ ਜਾਵਾਂਗੇ।
ਉੱਪਰ ਹੈ ਸਵੇਰੇ ਸਵੇਰੇ।
ਨਹੀਂ ਜੀ, ਨਾ।
ਸਵੇਰੇ ਕੰਮ ਕਈ ਨੇ, ਤੈਨੂੰ ਵੀ ਕੰਮ ਹੀ ਹੈ। ਫੇਰ ਰਹਿਣਾ ਕੋਈ ਨਹੀਂ, ਚੱਲਦੇ ਆ ਪਿੰਡ। ਪੀਓ ਬਈ, ਚੱਲੀਏ ਫਿਰ, ਲੇਟ ਹੋਈ ਜਾਂਦੇ ਆ।
ਪੀਓ ਮੁੰਡਿਆ ਚਾਹ।
ਖਿੱਚ ਦੋ,
ਤੁਸੀਂ ਚਾਹ ਕਰਾਈ ਹੈ?
ਜਿੰਨਾ ਤੂੰ
ਮੈਂ ਆਪਾਂ ਤੇ ਕੌਫੀ ਪੀਾਂਗੇ ਭਰਾਵਾ।
ਖਿੱਚ ਦੋ,
ਤੁਸੀਂ ਤੇ ਗਰੀਬ ਬੰਦੇ ਕੋਲ ਪੀਂਦੇ ਨੇ,
ਹਾਂ,
ਖਿੱਚੋ ਭਾਜੀ।
ਅਮੀਰ ਬੰਦੇ ਚਾਹ ਪੀਂਦੇ ਹੁੰਦੇ ਨੇ।
ਗਰੀਬ ਹੀ ਪੀਂਦੇ ਨੇ, ਆਪਾਂ ਤੇ ਗਰੀਬ ਹੀ ਠੀਕ ਆ।
ਹੋਰ ਕੀ ਹੈ?
ਕੌਣ ਮੈਂ?
ਆ ਜਿਹੜੀ ਤੂੰ ਤੂੰ ਵੀ ਵੇਖੀ ਦੇਖੀ ਆਉਣ ਵਾਲਾ ਬਲੌਗ ਬਸ ਰਾਤ ਨੂੰ ਜਾ ਕੇ।
ਡੇਟਿੰਗ ਇੱਕ ਮੁੰਡੇ ਹੋ, ਫਿਰ ਚੱਲੀਏ।
ਮੈਂ ਇੱਥੇ ਹੀ ਸਾਂ, ਦੱਸਿਆ ਤਾਂ ਹੈ ਤੁਹਾਨੂੰ।
ਫੋਨ ਕਿਹਦਾ?
ਮੱਗਰ ਮਿੱਠੀ ਹੈ।
ਮੱਘਰ ਮਿੱਠੀ ਦਾ ਫੋਨ ਆ ਗਿਆ।
ਹਾਂ,
ਠੀਕ ਹੈ ਜੀ, ਘਰੇ ਟਾਈਮ ਨਾਲ ਅਸੀਂ ਘਰੇ ਵੜਿਆ ਕਰੋ ਬਾਈ, ਟਾਈਮ ਬੜਾ ਹੋ ਗਿਆ।
ਠੀਕ ਹੈ, ਠੀਕ ਹੈ,
ਕਿੰਨਾ ਹੋ ਗਿਆ ਟਾਈਮ ਉੱਪਰ ਸਾਹਿਬ?
ਹੂੰ।
ਠੀਕ ਹੈ ਜੀ।
ਕਿੰਨਾ?
ਅਸਲ ਹੀ ਬੰਦ ਗਿਆ।
ਹਾਂ, ਸਵਾ ਦਸ ਹੋਣ ਵਾਲੇ ਨੇ ਬਾਈ।
ਭਾਈ ਜੀ, ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਵੀਰੇ, ਓਕੇ ਬਾਈ, ਚੰਗਾ ਓਏ, ਓਕੇ ਓਕੇ ਓਕੇ।
ਓਕੇ ਜੀ। ਆ ਫਾਲੂ ਬਣ ਗਿਆ।